ਗਰਮੀ ਦੇ ਮੌਸਮ ਦੀਆਂ ਸਬਜ਼ੀਆਂ ਦਾ ਝਾੜ ਕਿਵੇਂ ਵੱਧ ਤੋਂ ਵੱਧ ਲੈ ਸਕਦੇ ਹਾਂ ਦੋਸਤੋ, ਆਜੋ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਝਾੜ ਤੁਹਾਡੇ ਦੁੱਗਣੇ ਹੋ ਜਾਣਗੇ ਜੇ ਦੋਸਤੋ ਤੁਹਾਡੇ ਵੀ ਖੇਤ ਦੇ ਵਿੱਚ, ਜੇ ਤੁਸੀਂ ਭਾਵੇਂ ਛੋਟੇ ਪੱਧਰ 'ਤੇ ਲਾਉਂਦੇ ਹੋ ਭਾਵੇਂ ਵੱਡੇ ਪੱਧਰ 'ਤੇ ਲਾਉਂਦੇ ਹੋ, ਕਿਉਂਕਿ ਅੱਜ ਕੱਲ੍ਹ ਕਿਸਾਨ ਭਰਾ ਆਪਣੇ ਖਾਣ ਵਾਸਤੇ ਥੋੜ੍ਹੀ ਥੋੜ੍ਹੀ ਸਬਜ਼ੀ ਜ਼ਰੂਰ ਲਾਉਂਦਾ, ਭਾਵੇਂ ਉਹ ਖੇਤ ਲਾਵੇ ਘਰੇ ਲਾਵੇ। ਕਿਉਂਕਿ ਦੋਸਤੋ ਆਪਾਂ ਜਦੋਂ ਸਬਜ਼ੀ ਲਾ ਦਿੰਦੇ ਹਾਂ, ਆਪਾਂ ਨੂੰ ਪ੍ਰੋਪਰ ਝਾੜ ਆ ਜਿਹੜਾ ਉਹ ਨਹੀਂ ਮਿਲਦਾ, ਕਿਉਂਕਿ ਜੇ ਆਪਾਂ ਕੱਦੂਆਂ ਦੀਆਂ ਬੇਲਾਂ, ਕਰੇਲਿਆਂ ਦੀਆਂ ਬੇਲਾਂ ਜਾਂ ਕੋਈ ਹੋਰ ਬੇਲਾਂ ਲਾ ਦਿੰਦੇ ਹਾਂ ਜਾਂ ਕੋਈ ਬੂਟੇ ਲਾ ਦਿੰਦੇ ਹਾਂ, ਬੀਜ ਲਾ ਦਿੰਦੇ ਹਾਂ, ਜ਼ਿਆਦਾਤਰ ਤਾਂ ਉਹ ਉੱਗਦੇ ਨਹੀਂ ਹੈਗੇ। ਜੇ ਉੱਗ ਵੀ ਪੈਂਦੇ ਨੇ ਤਾਂ ਆਪਾਂ ਨੂੰ ਸਹੀ ਝਾੜ ਨਹੀਂ ਦਿੰਦੇ। ਮੰਨ ਲਓ ਕੱਦੂਆਂ ਦੀਆਂ ਬੇਲਾਂ ਲਾਤੀਆਂ ਤਾਂ ਆਪਣੇ ਕੱਦੂ ਲੱਗਦੇ ਨਹੀਂ ਹੈਗੇ, ਬੇਲਾਂ ਬਹੁਤ ਵੱਡੀਆਂ ਵੱਡੀਆਂ ਹੋ ਜਾਂਦੀਆਂ ਨੇ। ਅਤੇ ਦੋਸਤੋ ਉਹਨਾਂ ਦਾ ਕਾਰਨ ਵੀ ਤੁਹਾਨੂੰ ਦੱਸਾਂਗੇ ਦੋਸਤੋ, ਅਤੇ ਸਹੀ ਤਰੀਕੇ ਲਾਉਣ ਦਾ ਜਿਹੜਾ ਕਾਰਨ ਆ ਦੋਸਤੋ ਉਹੀ ਵੱਡਾ ਕਾਰਨ ਆ, ਕਿਉਂਕਿ ਜੇ ਆਪਾਂ ਸਹੀ ਤਰੀਕੇ ਨਾਲ ਬੇਲਾਂ ਲਾਉਂਦੇ ਨਹੀਂ ਤਾਂ ਹੀ ਉਹ ਸਹੀ ਝਾੜ ਦਿੰਦੀਆਂ ਨਹੀਂ। ਅਤੇ ਦੋਸਤੋ ਤਰੀਕਾ ਤੁਹਾਡੇ ਸਾਹਮਣੇ ਆ, ਸ਼ੇਅਰ ਕਰਾਂਗੇ ਦੋਸਤੋ। ਜਿਵੇਂ ਕੱਦੂਆਂ ਦੀਆਂ ਬੇਲਾਂ ਲਾਉਣੀਆਂ ਨੇ ਆਪਾਂ ਨੇ, ਇੱਕ ਤਰੀਕਾ ਲਾ ਲਈਏ ਦੋਸਤੋ। ਆਹ ਦੇਖ ਸਕਦੇ ਹੋ ਕੱਦੂਆਂ ਦੀਆਂ ਬੇਲਾਂ ਲਾਉਣ ਵਾਸਤੇ ਇੱਕ ਤਰੀਕਾ, ਛੋਟੇ ਥਾਂ ਵਿੱਚ, ਘੱਟ ਥਾਂ ਵਿੱਚ ਤੁਸੀਂ ਆਪਣੀਆਂ ਸਬਜ਼ੀ ਭਾਜੀ ਜਿਹੜੀ ਗਰਮੀ ਰੁੱਤ ਦੀ ਉਹ ਤਿਆਰ ਕਰ ਸਕਦੇ ਹੋ। ਸਾਹਮਣੇ ਦੇਖ ਸਕਦੇ ਹੋ ਦੋਸਤੋ ਬਤਾਊਂ ਲੱਗੇ ਹੋਏ ਨੇ। ਬਹੁਤ ਸਾਰੀਆਂ ਸਬਜ਼ੀਆਂ ਦਾ ਤਾਂ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਕਿਹੜੀਆਂ ਸਬਜ਼ੀਆਂ ਲੱਗ ਰਹੀਆਂ ਨੇ ਗਰਮੀ ਰੁੱਤ ਦੇ ਵਿੱਚ, ਕਿਹੜੀਆਂ ਲਾ ਸਕਦੇ ਹਾਂ ਆਪਾਂ। ਅਤੇ ਦੋਸਤੋ ਤੁਹਾਨੂੰ ਇਸ ਵੀਡੀਓ ਦੇ ਵਿੱਚ ਉਹ ਵੀ ਪਤਾ ਲੱਗ ਜੂ ਵੀ ਕਿਹੜੀਆਂ ਸਬਜ਼ੀ ਆਪਾਂ ਗਰਮੀ ਦੇ ਰੁੱਤ ਦੇ ਵਿੱਚ ਲਾ ਸਕਦੇ ਹਾਂ ਦੋਸਤੋ। ਅਤੇ ਸਾਹਮਣੇ ਤੁਸੀਂ ਦੇਖ ਸਕਦੇ ਹੋਗੇ, ਭਾਵੇਂ ਤੁਸੀਂ ਸਬਜ਼ੀ ਘਰੇ ਲਾਉਣੀ ਆ ਭਾਵੇਂ ਖੇਤ ਲਾਉਣੀ ਆ, ਥੋੜ੍ਹੇ ਜਿਹੇ ਥਾਂ ਵਿੱਚ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਸਬਜ਼ੀ ਲਾ ਸਕਦੇ ਹੋ। ਇਸ ਵੀਡੀਓ ਦੇ ਵਿੱਚ ਆਪਾਂ ਸਾਰੀ ਗੱਲਬਾਤ ਕਰਾਂਗੇ ਦੋਸਤੋ। ਦੇਖ ਸਕਦੇ ਹੋ ਬਤਾਊਂ ਲੱਗੇ ਹੋਏ ਨੇ ਦੋਸਤੋ। ਇਹ ਹੈਗੀ ਹੈ ਜੀ ਲਾਲ ਭਰਿੰਡੀ, ਇਹ ਨਵਾਂ ਬੀਜ ਆਇਆ ਹੋਇਆ ਦੋਸਤੋ। ਯੂਨੀਵਰਸਿਟੀ 'ਚ ਤੁਸੀਂ ਇਹਦਾ ਬੀਜ ਲੈ ਸਕਦੇ ਹੋ। ਪਿਛਲੀ ਵਾਰ ਬਹੁਤ ਡਿਮਾਂਡ ਆਈ ਸੀ ਆਪਣੇ ਕੋਲ ਅਤੇ ਬਾਈਆਂ ਨੂੰ ਕਿਹਾ ਵੀ ਯੂਨੀਵਰਸਿਟੀ 'ਚੋਂ ਲੈ ਜਾ ਸਕਦੇ ਹੋ ਤੁਸੀਂ ਲਾਲ ਭਰਿੰਡੀ ਆ ਦੋਸਤੋ, ਭਰਿੰਡੀ ਲਾਲ ਹੋਊਗੀ। ਅਤੇ ਬਾਕੀ ਦੋਸਤੋ ਸਾਰੀ ਜਿਹੜੀ ਜਾਣਕਾਰੀ ਉਹ ਆਪਾਂ ਅੱਜ ਇਸ ਵੀਡੀਓ ਦੇ ਵਿੱਚ ਸਬਜ਼ੀ ਜਿਹੜੀ ਆਪਾਂ ਘਰੇ ਲਾਉਣ ਵਾਸਤੇ ਲਗਾਉਂਦੇ ਆਂਗੇ ਉਹ ਕਿਵੇਂ ਲਾਉਣੀ ਆ, ਕਿਹੜਾ ਤਰੀਕਾ ਵਰਤਣਾ ਦੋਸਤੋ, ਆਜੋ ਦੇਖਦੇ ਹਾਂ ਵੀਡੀਓ। ਵੀਡੀਓ ਸ਼ੇਅਰ ਜ਼ਰੂਰ ਕਰੋ।
ਲੈ ਜੀ ਦੋਸਤੋ, ਐਤਕੀ ਆਪਾਂ ਸਬਜ਼ੀ ਸਾਰਿਆਂ ਨੇ ਲਾਉਣੀ ਹੈਗੀ ਤੇ ਲਾਉਣੀ ਕਿਵੇਂ ਅੱਜ ਤੁਹਾਨੂੰ ਦਿਖਾ ਦਿੰਦਾ। ਯੂਨੀਵਰਸਿਟੀ ਦੇ ਵਿੱਚ ਲੱਗੀ ਹੋਈ ਸੀ, ਅੱਜ ਦਿਖਾਉਣਾ ਤੁਹਾਨੂੰ। ਤੇ ਗਵਾਰਾ ਲੱਗਿਆ ਹੋਇਆ ਦੋਸਤੋ, ਇਸ ਤਰ੍ਹਾਂ ਬੈੱਡ ਬਣਾ ਕੇ ਲਾਉਂਗੇ ਤੁਸੀਂ, ਬਹੁਤ ਸ਼ਾਨਦਾਰ ਰਹੂਗਾ, ਤੁਸੀਂ ਕੱਖ ਵੀ ਘੱਟ ਹੋਣਗੇ। ਤੇ ਉਦੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਧਰ ਟਿੰਡੇ ਲਾਏ ਹੋਏ ਨੇ, ਇਸ ਤਰ੍ਹਾਂ ਕਾਗਜ਼ ਪਾ ਕੇ ਵੀ ਬਣਾ ਸਕਦੇ ਆ ਆਪਦੇ ਲਾਉ ਖਾਣ ਵਾਸਤੇ। ਦੇਖ ਸਕਦੇ ਹੋ ਇਹਦੇ ਵਿੱਚ ਕੱਖ ਬਹੁਤ ਘੱਟ ਹੋਣਗੇ। ਆਹ ਦੇਖ ਲਓ ਤਰਬੂਜ ਲੱਗਿਆ ਹੋਇਆ ਹੈਗਾ, ਖਰਬੂਜਾ ਲੱਗਿਆ ਹੋਇਆ, ਤੁਹਾਨੂੰ ਮੈਂ ਹੋਰ ਸਾਰੀਆਂ ਦਿਖਾ ਦਾਂ। ਕੱਦੂਆਂ ਤੋਂ ਲੋਬੀਆ ਲੱਗਿਆ ਹੋਇਆ ਹੈਗਾ ਦੋਸਤੋ, ਦੇਖ ਸਕਦੇ ਹੋਗੇ। ਤੇ ਭਿੰਡੀ ਲੱਗੀ ਹੋਈ ਹੈ। ਤੁਸੀਂ ਆਹ ਤਰੀਕੇ ਨਾਲ ਲਾਉਣੇ ਨੇਗੇ ਜਿਵੇਂ ਲਾਉਣੇ ਹੈਗੇ, ਕਿਉਂਕਿ ਕੱਖਾਂ ਦੀ ਗਿਣਤੀ ਜਾਂ ਗੁੱਡ ਗਡਾਈ ਇਹਦਾ ਤੇ ਵਧੀਆ ਰਹਿੰਦਾ। ਦੇਖ ਲਓ ਭਿੰਡੀ ਲੱਗੀ ਹੋਈ ਆ ਤੇ ਇੱਧਰ ਹਲਵਾ ਕੱਦੂ ਲੱਗਿਆ ਹੋਇਆ ਦੇਖੋ, ਕਿਉਂਕਿ ਬੇਲਾਂ ਆਪਾਂ ਲੈ ਜਾਂਦੇ ਹਾਂ ਉਰੋਂ, ਲਾਉਣ ਦਾ ਤਰੀਕਾ ਆਪਣਾ ਸਹੀ ਨਹੀਂ ਹੁੰਦਾ ਤੇ ਆਪਾਂ ਨੂੰ ਸਹੀ ਜਿਹੜੀ ਉਹ ਝਾੜ ਨਹੀਂ ਮਿਲਦਾ ਹੈਗਾ। ਇੱਧਰ ਹਲਵਾ ਕੱਦੂ ਲੱਗਿਆ ਹੋਇਆ ਦੋਸਤੋ, ਆਹ ਤਰੀਕੇ ਨਾਲ ਲਾਉਣੇ ਆ ਕਿਉਂਕਿ ਆਹ ਬੇਲਾਂ ਇੱਧਰ ਆ ਜਾਣੀਆਂ ਨੇ ਤੇ ਬਹੁਤ ਵਧੀਆ ਸ਼ਾਨਦਾਰ ਤਰੀਕਾ ਹੋ ਜਾਣਾ। ਇਹ ਤੋਂ ਬਾਅਦ ਜਿਹੜੇ ਆਪਾਂ ਘੀਆ ਕੱਦੂ ਲਾਉਣੇ ਹੈਗੇ ਉਹ ਵੀ ਆਪਾਂ ਆਹ ਆਹ ਤਰੀਕੇ ਨਾਲ ਲਾਉਣੇ ਆ, ਜਿਵੇਂ ਥਾਂ ਤੁਹਾਡੇ ਲਈ ਘੱਟ ਹੁੰਦੀ ਆ। ਦੇਖੋ ਬਾਂਸ ਦੀਆਂ ਆਹ ਬਣਾ ਕੇ ਦੋਸਤੋ, ਬਾਂਸ ਦੇ ਉੱਤੇ ਰੱਸੀਆਂ ਬੰਨ੍ਹ ਕੇ, ਤਾਰਾਂ ਬੰਨ੍ਹ ਕੇ ਇਸ ਤਰ੍ਹਾਂ ਬੇਲਾਂ ਚਾੜ੍ਹ ਦੇਣੀਆਂ ਨੇਗੀਆਂ। ਉਦੋਂ ਬਾਅਦ ਤੁਹਾਨੂੰ ਫਲ ਵੀ ਜ਼ਿਆਦਾ ਮਿਲੂਗਾ ਇਹਦਾ ਅਤੇ ਬੇਲਾਂ ਵੀ ਤੁਹਾਡੀਆਂ ਵਧੀਆ ਰਹਿਣਗੀਆਂ। ਅਤੇ ਆਹ ਦੇਖ ਸਕਦੇ ਹੋ ਦੋਸਤੋ, ਇੱਧਰ ਵੀ ਘੀਆ ਕੱਦੂ ਲਾਇਆ। ਤੁਸੀਂ ਇਸ ਤਰੀਕੇ ਨਾਲ ਲਾਉਣੇ ਨੇਗੇ, ਐਂ ਜਾਲ ਬਣਾ ਕੇ। ਦੇਖੋ, ਵੱਡੇ ਵੱਡੇ ਆਪਣੇ ਪੈਪ ਲਾ ਕੇ ਲਾ ਲਓ, ਪੈਪ ਲਾ ਲਓ, ਬਾਂਸ ਲਾ ਲਓ, ਇਸ ਤਰੀਕੇ ਨਾਲ ਲਾ ਕੇ ਨਾ ਤੁਸੀਂ ਘੀਆ ਕੱਦੂ ਦੀਆਂ ਬੇਲਾਂ ਲਾਉਣੀਆਂ ਨੇ। ਤੁਹਾਨੂੰ ਜਦੋਂ ਆਪਾਂ ਅੰਦਰ ਜਾਂਦੇ ਹਾਂ, ਦੇਖੋ ਰਸਤਾ ਵੀ ਮਿਲ ਜੂਗਾ ਐਂ ਤੋੜਨ ਵਾਸਤੇ, ਇਹਨਾਂ 'ਤੇ ਲਮਕ ਜਾਣਗੇ ਸਾਰੇ, ਹੈ ਨਾ, ਅੱਗੇ ਬੇਲਾਂ ਵਧੀ ਜਾਣਗੀਆਂ। ਅਤੇ ਕਰੇਲਿਆਂ ਦੀਆਂ ਬੇਲਾਂ ਵੀ ਇਸ ਤਰ੍ਹਾਂ ਹੀ ਲਾ ਸਕਦੇ ਹੋ ਤੁਸੀਂ। ਅਤੇ ਇੱਧਰ ਦੇਖ ਸਕਦੇ ਹੋ, ਤੁਹਾਨੂੰ ਮਿਰਚਾਂ ਲੱਗੀਆਂ ਹੋਈਆਂ ਨੇ, ਬਤਾਊਂ ਲੱਗੇ ਹੋਏ ਨੇਗੇ। ਕੱਖਾਂ ਤੋਂ ਬਚਣ ਲਈ ਗੁੱਡਾ ਦੇਖੋ, ਚੱਪਣ ਕੱਦੂ ਲੱਗੇ ਹੋਏ ਨੇ। ਚੱਪਣ ਕੱਦੂ ਇਸ ਤਰੀਕੇ ਨਾਲ ਲਾਉਣੇ ਨੇ ਦੋਸਤੋ। ਅਤੇ ਆ ਜਾਓ ਦੋਸਤੋ, ਆ ਦੇਖ ਸਕਦੇ ਹੋਗੇ ਇੱਧਰ ਬਤਾਊਂ ਲੱਗੇ ਹੋਏ ਨੇ, ਮਿਰਚਾਂ ਲੱਗੀਆਂ ਹੋਈਆਂ ਨੇ, ਉੱਧਰ ਲਸਣ ਲੱਗੇ ਹੋਏ, ਇੱਧਰ ਮਟਰ ਲੱਗੇ ਹੋਏ ਨੇ, ਆ ਦੇਖ ਸਕਦੇ ਹੋ। ਅਤੇ ਤੋਰੀਆਂ ਲੱਗੀਆਂ ਹੋਈਆਂ ਨੇ ਦੋਸਤੋ, ਤੋਰੀਆਂ ਵੀ ਤੁਸੀਂ ਇਸ ਤਰੀਕੇ ਨਾਲ ਲਾ ਸਕਦੇ ਹੋ, ਕਰੇਲੇ ਵੀ ਤੁਸੀਂ ਆਹ ਤਰੀਕੇ ਨਾਲ ਲਾ ਸਕਦੇ ਹੋ। ਤਰੀਕਾ ਬਹੁਤ ਸੋਹਣਾ ਤਰੀਕਾ ਹੈਗਾ ਅਤੇ ਇਹ ਤਰੀਕਾ ਵਰਤੋ ਦੋਸਤੋ, ਲਾਓ ਇਹ ਤਰੀਕਾ। ਅਤੇ ਆਹ ਦੇਖ ਲਓ ਮਟਰ ਲੱਗੇ ਹੋਏ ਨੇ, ਆਹ ਤਰੀਕੇ ਨਾਲ ਤੁਸੀਂ ਮਟਰ ਵੀ ਲਾ ਸਕਦੇ ਹੋ। ਅਤੇ ਇੱਧਰ ਸਾਰੇ ਮਟਰ ਲੱਗੇ ਹੋਏ ਨੇ ਦੋਸਤੋ, ਆਹ ਬਾਂਸਾਂ ਦੇ ਮਦਦ ਨਾਲ ਲਾ ਸਕਦੇ ਹੋ ਤੁਸੀਂ। ਜਿਹੜੇ ਬੇਲ ਵਾਲੇ ਮਟਰ ਹੁੰਦੇ ਆਪਾਂ ਲਾ ਦਿੰਦੇ ਹਾਂ, ਡਿੱਗ ਜੇ ਜਾਂਦੇ ਨੇਗੇ, ਪਰ ਜੇ ਤੁਸੀਂ ਆਹ ਤਰੀਕਾ ਵਰਤੋਗੇ ਇਹਦੇ ਵਾਲਾ ਬਾਂਸਾਂ ਵਾਲਾ, ਤਾਂ ਤੁਹਾਡੇ ਮਟਰ ਪੈਦਾਵਾਰ ਵੀ ਜ਼ਿਆਦਾ ਦੇਣਗੇ ਦੋਸਤੋ। ਦੇਖ ਲਓ ਕਿੱਡੇ ਕਿੱਡੇ ਮਟਰ ਨੇ, ਦੇਖ ਲਓ ਹਾਈਟ ਦੇਖ ਲਓ ਕਿੱਡੀ ਕਿੱਡੀ ਆ ਮਟਰ, ਬਹੁਤ ਸੋਹਣੇ ਮਟਰ ਲੱਗੇ ਹੋਏ ਨੇਗੇ। ਇੱਧਰ ਪਿਆਜ਼ ਲੱਗੇ ਹੋਏ ਨੇ ਦੋਸਤੋ, ਲਸਣ ਲੱਗਿਆ ਹੋਇਆ ਹੈਗਾ। ਅਤੇ ਲਸਣ ਦੇ ਉੱਤੇ ਜਿਵੇਂ ਆਪਾਂ ਪਿਛਲੀ ਵਾਰ ਦਿਖਾਏ ਸੀਗੇ ਪਰਾਲੀ ਪਾ ਕੇ, ਇਸ ਵਾਰ ਮਲਚਿੰਗ ਕੀਤੀ ਹੋਈ ਆ, ਦੇਖੋ ਆਪਾਂ ਵੀ ਆਪਣੇ ਖੇਤ ਦੇ ਵਿੱਚ ਕੀਤੀ ਸੀਗੀ। ਅਤੇ ਦੋਸਤੋ ਦੇਖ ਸਕਦੇ ਹੋ, ਆਹ ਦੇਖੋ ਮਲਚਿੰਗ ਕੀਤੀ ਹੋਈ ਆ ਲਸਣ ਦੇ ਉੱਤੇ। ਬਹੁਤ ਸਾਰੀਆਂ ਯੂਨੀਵਰਸਿਟੀ ਦੇ ਚੀਜ਼ਾਂ, ਇਹ ਚੀਜ਼ਾਂ ਦੇਖ ਕੇ ਜਾਇਆ ਕਰੋ, ਸਿੱਖ ਕੇ ਆਇਆ ਕਰੋ, ਆਪਣੇ ਖੇਤਾਂ ਦੇ ਵਿੱਚ ਟਰਾਇਲ ਕਰਿਆ ਕਰੋ ਦੋਸਤੋ ਥੋੜ੍ਹੇ ਥੋੜ੍ਹੇ ਤਰੀਕੇ ਨਾਲ। ਅਤੇ ਆਹ ਦੇਖੋ ਗੰਢੇ ਲਾਏ ਹੋਏ ਨੇਗੇ, ਲਸਣ ਲਾਇਆ ਹੋਇਆ, ਪਿਆਜ਼ ਲਾਇਆ ਹੋਇਆ ਦੋਸਤੋ, ਆਹ ਦੇਖ ਸਕਦੇ ਹੋ। ਅਤੇ ਜਿਵੇਂ ਬੈੱਡਾਂ 'ਤੇ ਲਾਏ ਹੋਏ ਨੇ, ਪਾਣੀ ਪਾਉਣਾ ਵੀ ਇਹਨੂੰ ਸਹੀ ਰਹਿੰਦਾ ਗਾ, ਆਹ ਤਰੀਕੇ ਨਾਲ ਵਰਤਿਆ ਕਰੋ ਤੁਸੀਂ। ਅਤੇ ਆਹ ਦੇਖੋ ਇਹ ਬੈੱਡਾਂ ਦੇ ਉੱਤੇ ਲਾਇਆ ਹੋਇਆ ਸਾਰਾ ਪਿਆਜ਼, ਆਹ ਤਰੀਕੇ ਨਾਲ ਪਿਆਜ਼ ਲਾਇਆ ਕਰੋ, ਕਿਉਂਕਿ ਇਹਦੇ ਨਾਲ ਗੰਢਾ ਮੋਟਾ ਵੀ ਹੁੰਦਾ, ਪਾਣੀ ਵੀ ਵੱਤ ਦਾ ਲੱਗਦਾ, ਜ਼ਿਆਦਾ ਹੀ ਪਾਣੀ ਨਾਲ ਪਿਆਜ਼ ਮਰ ਵੀ ਜਾਂਦਾ। ਆਹ ਤਰੀਕੇ ਨਾਲ ਵਰਤਿਆ ਕਰੋ। ਆਹ ਦੇਖ ਸਕਦੇ ਹੋ, ਅੱਗੇ ਤੁਹਾਨੂੰ ਦਿਖਾਉਣਾ, ਆਜੋ। ਮਿਰਚਾਂ ਲੱਗੀਆਂ ਨੇ, ਆਹ ਤਰੀਕਾ ਮਿਰਚਾਂ ਓਲੀਆਂ ਪਾ ਕੇ ਲਾਉਂਦੇ ਜਿਵੇਂ। ਆਹ ਦੇਖੋ ਦੋਵੇਂ ਪਾਸੇ ਮਿੱਟੀ ਲੱਗ ਜਾਂਦੀ, ਲਿਫਾਫਾ ਲੱਗ ਜਾਂਦਾ, ਨਾਲੇ ਤਾਂ ਮਿੱਟੀ ਵੀ ਲੱਗ ਜਾਂਦੀ, ਨਾਲੇ ਪਾਣੀ ਵੀ ਇਹਨਾਂ ਨੂੰ ਬੱਤ ਦਾ ਮਿਲਦਾ ਹੈਗਾ। ਮਿਰਚਾਂ ਤੋਂ ਬਾਅਦ ਬਤਾਊਂ ਲੱਗੇ ਹੋਏ ਨੇ। ਆਹ ਤਰੀਕਾ ਵਰਤਣਾ, ਕਾਗਜ਼ ਪਾ ਕੇ ਲਾਉਣੀ, ਇਹਦੇ 'ਚ ਕੱਖ ਬਹੁਤ ਘੱਟ ਹੁੰਦੇ ਨੇਗੇ, ਪਾਣੀ ਵੀ ਇਹਨਾਂ ਨੂੰ ਸਹੀ ਮਾਤਰਾ 'ਚ ਲੱਗਦਾ, ਕਿਉਂਕਿ ਆਪਣੇ ਕੀ ਆ ਜ਼ਿਆਦਾਤਰ ਆਪਾਂ ਪਾਣੀ ਨਾਲ ਆਪਣੀਆਂ ਸਬਜ਼ੀਆਂ ਜਿਹੜੀਆਂ ਉਹ ਖਰਾਬ ਕਰ ਲੈਂਦੇ ਹੈਗੇ। ਜੇ ਤੁਸੀਂ ਆਹ ਤਰੀਕੇ ਨਾਲ ਲਾਉਂਗੇ ਪਾਣੀ ਬਹੁਤ ਘੱਟ ਲੱਗੂਗਾ, ਓਲੀਆਂ ਬਣਾ ਕੇ ਲਾਉਂਗੇ, ਕਿਉਂਕਿ ਆਪਾਂ ਇੱਕ ਇੱਕ ਸਿੰਗਲ ਸਿੰਗਲ ਓਲੀ ਦਿੰਦੇ ਹਾਂ, ਉਹਦੇ 'ਚ ਮਿੱਟੀ ਛੇਤੀ ਢਲ ਜਾਂਦੀ ਹੈ ਅਤੇ ਕਾਗਜ਼ ਵੀ ਨਹੀਂ ਸਹੀ ਤਰੀਕੇ ਨਾਲ ਪੈਂਦਾ। ਆਹ ਤਰੀਕੇ ਨਾਲ ਕਾਗਜ਼ ਵੀ ਸਹੀ ਪੈਂਦਾ ਅਤੇ ਵਿੱਚ ਮਤਲਬ ਕਿ ਸਲਾਬ ਵੀ ਘੱਟ ਹੀ ਚੜ੍ਹਦੀ ਹੈ, ਕਿਉਂਕਿ ਵਿਚਾਲੜਾ ਵਿਚਾਲੜਾ ਪਾਸਾ ਸੁੱਕਾ ਰਹਿੰਦਾ ਹੈਗਾ। ਅਤੇ ਇਸ ਤਰੀਕੇ ਨਾਲ ਇਸੇ ਤਰ੍ਹਾਂ ਹੀ ਚੱਪਣ ਕੱਦੂ ਲਾਏ ਹੋਏ ਨੇ ਦੋਸਤੋ, ਅਤੇ ਬਾਕੀ ਹੋਰ ਸਬਜ਼ੀ ਸਾਰੀ ਲਾਈ ਹੋਈ ਹੈ, ਜਿਵੇਂ ਆਹ ਚੀਜ਼ਾਂ ਨਾਲ ਲਾਈ ਹੋਈ ਆ ਸਬਜ਼ੀ।
ਜਿਵੇਂ ਤੁਹਾਡੇ ਲਈ ਥਾਂ ਘੱਟ ਹੁੰਦਾ ਹੈਗਾ, ਕੱਦੂਆਂ ਦੀਆਂ ਬੇਲਾਂ, ਘੀਏ ਦੀਆਂ ਬੇਲਾਂ, ਲੌਕੀ ਦੀਆਂ ਬੇਲਾਂ ਲਾ ਲਓ, ਕਰੇਲੇ, ਛੋਟੇ ਕਰੇਲੇ, ਵੱਡੇ ਕਰੇਲੇ, ਤੋਰੀਆਂ, ਤੁਸੀਂ ਇਸ ਤਰੀਕੇ ਜਾਲ ਬਣਾ ਕੇ ਡੰਡੇ ਗੱਡ ਕੇ, ਮੰਨ ਲਓ ਵੀ ਆਹ ਦੇਖ ਸਕਦੇ ਹੋ ਤੁਸੀਂ, ਉਰੋਂ ਘੱਟ ਤੋਂ ਘੱਟ ਮੇਲਾ ਦਾ ਇਹ ਵੀਹ ਫੁੱਟ ਹੋਣੀ ਜਗ੍ਹਾ, ਵੀਹ ਫੁੱਟਾਂ ਦੇ ਵਿੱਚ ਤੁਸੀਂ ਦੋ ਡੰਡੇ ਗੱਡ ਸਕਦੇ ਹੋ। ਦੋ ਡੰਡੇ ਗੱਡੇ ਹੋਏ ਨੇ, ਆਹ ਦੇਖ ਸਕਦੇ ਹੋ ਦੋਸਤੋ, ਇੱਕ ਡੰਡਾ ਆਹ ਤੀ ਆ ਆਪਣਾ ਬਾਂਸ ਗੱਡਿਆ, ਬਾਂਸ ਤੋਂ ਬਾਅਦ ਆਹ ਚੀਜ਼ਾਂ। ਇਹ ਤੋਂ ਬਾਅਦ ਤੁਸੀਂ ਇਸ ਤਰੀਕੇ ਨਾਲ ਇਹਨੂੰ ਪੁਣ ਦੇਣਾ। ਪੁਣ ਕੇ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਸਬਜ਼ੀ ਲੈ ਸਕਦੇ ਆ ਥੋੜ੍ਹੇ ਥਾਂ ਦੇ ਵਿੱਚ। ਇਹ ਤਰੀਕਾ ਬਹੁਤ ਵਧੀਆ ਥੋੜ੍ਹੇ ਥਾਂ ਵਿੱਚ ਸਬਜ਼ੀ ਲੈਣ ਦਾ, ਅਤੇ ਫਲ ਵੀ ਜ਼ਿਆਦਾ ਆਊਗਾ ਦੋਸਤੋ ਅਤੇ ਪਤਾ ਵੀ ਜ਼ਿਆਦਾ ਲੱਗੂਗਾ। ਕਰਿਓ ਵੀਡੀਓ ਸ਼ੇਅਰ। ਧੰਨਵਾਦ ਜੀ ਸਾਰਿਆਂ ਦਾ।